ਮੈਂ ਚੱਬੇਵਾਲ ਸਾਹਿਬ ਨੂੰ ਕਹਿਣਾ ਚਾਹਾਂਗਾ, ਚੱਬੇਵਾਲ ਸਾਹਿਬ, ਅਸੀਂ ਦੋਨਾਂ ਨੇ 2 ਸਾਲ ਲਗਾਤਾਰ ਇਕੱਠਿਆਂ ਵਿਧਾਨ ਸਭਾ ਦੇ ਵਿੱਚ ਤੇ ਵਿਧਾਨ ਸਭਾ ਦੇ ਬਾਹਰ ਬਹੁਤ ਦਫਾ ਕਲੋਜ਼ਲੀ ਕੰਮ ਕੀਤਾ। ਤੁਹਾਡੇ ਨਾਲ ਮੇਰੀ ਨੇੜਤਾ ਜਿਸ ਤਰ੍ਹਾਂ ਇੱਕ ਵੱਡੇ ਭਾਈ ਦੀ ਛੋਟੇ ਭਾਈ ਨਾਲ ਹੁੰਦੀ ਹੈ। ਤੁਹਾਡੇ ਬਾਰੇ ਪਾਰਟੀ ਨੂੰ ਤੇ ਮੈਨੂੰ ਵੀ ਕਦੀ ਖਾਬੋ ਖਿਆਲ ਵਿੱਚ ਵੀ ਨਹੀਂ ਸੀ ਕਿ ਤੁਸੀਂ ਆਪਣੀ ਮਾਂ ਪਾਰਟੀ, ਜਿਹਨੇ ਤੁਹਾਨੂੰ ਪਹਿਚਾਨ ਦਿੱਤੀ, ਉਹਦੀ ਪਿੱਠ 'ਚ ਛੁਰਾ ਮਾਰ ਕੇ ਇੱਕ ਔਖੀ ਘੜੀ ਦੇ ਵਿੱਚ ਤੁਸੀਂ ਇੱਕ ਛੋਟੀ ਜਿਹੀ ਪੋਜੀਸ਼ਨ ਵਾਸਤੇ, ਆਪਣੇ ਪਰਿਵਾਰ ਵਾਸਤੇ ਕੁਝ ਮਾਲੀ ਮਦਦ ਲੈਣ ਵਾਸਤੇ ਜਿਹੜਾ ਤੁਸੀਂ ਕੰਮ ਕੀਤਾ, ਮੇਰੇ ਖਿਆਲ ਆਉਣ ਵਾਲੀਆਂ ਪੁਸ਼ਤਾਂ, ਚੱਬੇਵਾਲ ਸਾਹਿਬ, ਇਹ ਤੁਹਾਨੂੰ ਨਾ ਤੇ ਮਾਫ ਕਰਨਗੀਆਂ। ਤੇ ਮੈਂ ਤੁਹਾਨੂੰ ਇੰਨੀ ਗੱਲ ਵੀ ਪੱਕੇ ਤੌਰ ਕਹਿ ਦੇਣਾ ਚਾਹੁੰਦਾ, ਜਿਹੜੀ ਪਾਰਟੀ ਕੋਲ 2 ਸਾਲ ਰਾਜ ਕਰਕੇ 13 ਕੈਂਡੀਡੇਟ ਨਾ ਹੋਣ ਇਲੈਕਸ਼ਨਾਂ 'ਚ, ਪਾਰਲੀਮੈਂਟ 'ਚ ਫੀਲਡ ਕਰਨ ਵਾਸਤੇ, ਤੁਸੀਂ ਉਸ ਕਸ਼ਤੀ 'ਚ ਚੜ੍ਹ ਚੁੱਕੇ ਹੋ ਜਿਹੜੀ ਕਸ਼ਤੀ ਪਹਿਲੇ ਹੀ ਅੱਧ ਤੋਂ ਵੱਧ ਡੁੱਬ ਚੁੱਕੀ ਸੀ। ਅੱਜ ਤੋਂ 3-4 ਦਿਨ ਪਹਿਲਾਂ ਚੱਬੇਵਾਲ ਸਾਹਿਬ, ਸਾਰੇ ਲੀਡਿੰਗ ਹਿੰਦੁਸਤਾਨ ਦੀਆਂ ਟੀਵੀ ਚੈਨਲਜ਼ ਨੇ ਇੱਕ ਸਰਵੇ ਕੀਤਾ ਪੰਜਾਬ ਦਾ, ਜਿਹਦੇ ਵਿੱਚ ਇੱਕ ਨੰਬਰ ਤੇ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਰੱਖਿਆ। ਇੱਕ ਤੇ ਚੈਨਲ ਇਹੋ ਜਿਹਾ ਜਿਹਨੇ ਸੱਤ ਸੀਟਾਂ ਸਾਨੂੰ ਦਿੱਤੀਆਂ ਤੇ ਮੌਜੂਦਾ ਆਪ ਦੀ ਸਰਕਾਰ ਨੂੰ ਇੱਕ ਸੀਟ। ਮੇਰਾ ਇਹ ਵੀ ਮੰਨਣਾ ਹੈ, ਉਹ ਵੀ ਉਹਨਾਂ ਨੂੰ ਮੁਗਾਲਤਾ ਹੈ, ਕੋਈ ਪੁਰਾਣਾ ਸਰਵੇ ਹੋਣਾ। ਇਸ ਸੈਸ਼ਨ ਤੋਂ ਬਾਅਦ ਦਾ ਸਰਵੇ ਕਰਦੇ ਚੱਬੇਵਾਲ ਸਾਹਿਬ, ਜਦੋਂ ਤੁਸੀਂ ਬੜੀ ਖੂਬਸੂਰਤੀ ਦੇ ਨਾਲ ਆਪਣਾ ਰੋਲ ਨਿਭਾਉਂਦੇ ਹੋਏ ਇਹ ਕਰਜ਼ੇ ਦੀ ਪੰਡ ਚੁੱਕ ਕੇ ਜਦੋਂ ਤੁਸੀਂ ਅਸੈਂਬਲੀ ਵਿੱਚ ਗਏ ਸੀ ਤੇ ਜਦੋਂ ਤੁਸੀਂ ਹੱਥ ਦੇ ਵਿੱਚ ਲੋਹੇ ਦੀਆਂ ਜੰਜੀਰਾਂ ਲੈ ਕੇ ਉੱਥੇ ਗਏ ਸੀ, ਲੋਕਾਂ ਤੇ ਇਸ ਗੱਲ ਦਾ ਅਸਰ ਸੀ। ਹੁਣ ਤੁਸੀਂ ਉਸੇ ਪਾਰਟੀ ਸ਼ਾਮਲ ਹੋ ਗਏ, ਮੈਂ ਤੁਹਾਨੂੰ ਬੈਸਟ ਆਫ ਲੱਕ ਕਹਿੰਦਾ। ਮੈਂ ਨਾਲ ਹੀ ਪੰਜਾਬ ਦੇ ਵੀਰਾਂ ਨੂੰ ਤੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਇਹ ਪਾਰਟੀ ਜਿਹੜੀ ਕਹਿੰਦੀ ਸੀ ਕਿ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਤੇ ਅੰਬੇਦਕਰ ਸਾਹਿਬ ਦੀ ਸੋਚ ਤੇ ਚੱਲਾਂਗੇ, ਜਿਸ ਕਿਸਮ ਦਾ ਇਸ ਟਾਈਮ ਬੈਂਕਰਪਸੀ ਆਫ ਪੋਲਿਟਿਕਸ ਜਿਹੜੀ ਹੁਣ ਸ਼ੁਰੂ ਹੋਈ, 13 ਕੈਂਡੀਡੇਟ ਤੁਹਾਨੂੰ ਨਹੀਂ ਲੱਭ ਸਕੇ ਭਗਵੰਤ ਮਾਨ ਜੀ। ਪਹਿਲੇ ਤੁਸੀਂ ਪੰਜ ਮੰਤਰੀ ਬੱਕਰੇ ਹਲਾਲ ਕਰਨ ਵਾਸਤੇ ਲੈ ਕੇ ਗਏ, ਉਹਨਾਂ ਦੇ ਚਿਹਰੇ ਮੋਹਰਿਆਂ ਤੇ ਰੰਗ ਉੱਡੇ ਨੇ, ਸਾਰੇ ਮਹਿਸੂਸ ਕਰਦੇ। ਮੈਂ ਤੁਹਾਨੂੰ ਇਹ ਮੰਤਰੀ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ, ਇਹਨਾਂ ਤੁਹਾਨੂੰ ਸ਼ਹੀਦ ਵੀ ਕਰਾਣਾ, ਤੁਹਾਡੇ ਮਹਿਕਮੇ ਵੀ ਖੋਹਣੇ, ਕਿਉਂਕਿ ਇਹਨਾਂ ਦੇ ਮਹਿਕਮਿਆਂ ਦਾ ਸੌਦਾ ਤੇ ਨਵਿਆਂ ਨਾਲ ਹੋ ਰਿਹਾ। ਇਹਨਾਂ ਦੇ ਮਹਿਕਮਿਆਂ ਦਾ ਸੌਦਾ ਤੇ ਨਵੇਂ ਪੈਕੇਜ ਤਿਆਰ ਕੀਤੇ ਜਾਂਦੇ। ਇੱਕ ਪੈਕੇਜ ਤੇ ਅੱਜ ਚਲਾ ਗਿਆ, ਇਹਦੇ ਨਾਲ ਪੈਕੇਜ ਕੀ ਹੋਇਆ?
ਮਾਲੀ ਮਦਦ, ਮੈਨੂੰ ਉਹ ਰਕਮ ਵੀ ਪਤਾ, ਉਹ ਮੈਂ ਕਿਸੇ ਟਾਈਮ ਲੇਟਰ ਡਿਸਕਲੋਜ਼ ਕਰਾਂਗਾ। ਬੜੀ ਭਾਰੀ ਰਕਮ ਦਾ ਸੌਦਾ ਕੀਤਾ ਗਿਆ। ਜਿਸ ਸੀਟ ਨੂੰ ਹੁਣ ਚੱਬੇਵਾਲ ਸਾਹਿਬ ਪਾਰਲੀਮੈਂਟ ਦੀ ਸੀਟ ਉਹਨਾਂ ਨੂੰ ਐਡਜਸਟ ਕੀਤੀ ਗਈ, ਜਿਹੜੀ ਸੀਟ ਤੋਂ ਅਸਤੀਫਾ ਦੇਣਗੇ ਇਹਨਾਂ ਦਾ ਛੋਟਾ ਭਾਈ ਲੜੇਗਾ। ਤੇ ਆਂਦੇ ਟਾਈਮ ਵਾਸਤੇ ਇਹ ਗੱਲ ਕਹੀ ਗਈ ਕਿ ਆ ਜਿਹੜੇ ਮੰਤਰੀ ਨੇ ਨਾ ਹਾਰ ਹੂਰ ਸਾਰਿਆਂ ਜਾਣਾ, ਇਹਨਾਂ ਦਾ ਕੋਈ ਇੱਕ ਅੱਧਾ ਚੰਗਾ ਮਹਿਕਮਾ ਵੀ ਤੁਹਾਨੂੰ ਦੇਵਾਂ। ਇਸ ਕਿਸਮ ਦੀ ਆਫਰ ਕੁਝ ਹੋਰ ਲੋਕਾਂ ਨੂੰ ਵੀ ਕਰਨ ਦੀ ਕੋਸ਼ਿਸ਼ ਕੀਤੀ, ਕੁਝ ਹੋਰ ਲੋਕਾਂ ਨੂੰ ਵੀ ਇਸ ਕਿਸਮ ਦੀ ਕੋਸ਼ਿਸ਼ ਕੀਤੀ ਗਈ, ਭਰਮਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਗੱਲ ਸਾਫ਼ ਸਪਸ਼ਟ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਹੋ ਚੁੱਕੀ ਹੈ ਕਿ ਆਪ ਬਿਲਕੁਲ ਨਸਤੇ ਨਬੂਦ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੋਂ ਬਾਅਦ ਹੋ ਜਾਏ। ਬੜੀ ਅਫਸੋਸ ਦੀ ਗੱਲ ਹੈ ਕਿ ਭਗਵੰਤ ਮਾਨ ਜੀ, ਤੁਸੀਂ ਪੰਜ ਆਪਣੇ ਮਿਨਿਸਟਰ ਲੜਾਏ, ਤੁਹਾਡੇ ਕੋਲ ਕੋਈ ਵੋਲੰਟੀਅਰ ਨਹੀਂ ਲੱਭਾ। ਤੁਸੀਂ ਤੇ ਕਹਿੰਦੇ ਸੀ ਅਸੀਂ ਉਹ ਜਮਾਤ ਆ ਜਿਹਨੂੰ ਵੀ ਖੜਾ ਕਰਨੇ ਆ, ਪਾਰਟੀ ਦੇ ਨਾਂ ਦੀ ਵੋਟ ਪੈਂਦੀ, ਆਦਮੀ ਨੂੰ ਤੇ ਪੈਂਦੀ ਨਹੀਂ। ਫਿਰ ਦੋ ਨੋਨ ਡਿਫੈਕਟਰ ਆ, ਤੀਜਾ ਆਇਆ ਹੁਣ ਨੋਨ ਡਿਫੈਕਟਰ ਲੈ ਕੇ ਗਏ, ਜਲੰਧਰ ਵਾਲਾ ਸੁਸ਼ੀਲ ਰਿੰਕੂ ਤੇ ਫਤਿਹਗੜ੍ਹ ਸਾਹਿਬ ਸੀਟ ਵਾਲਾ ਜੀਪੀ ਸਾਹਿਬ। ਜੀਪੀ ਸਾਹਿਬ ਪਹਿਲੇ akalidal ਵਿੱਚ ਸਨ, ਫਿਰ ਉਹ ਮਨਪ੍ਰੀਤ ਸਿੰਘ ਬਾਦਲ ਦੀ ਪਾਰਟੀ ਪੀਪੀਪੀ 'ਚ ਗਏ, ਉਥੋਂ Congress 'ਚ ਆਏ, ਹੁਣ Congress 'ਚੋਂ ਅਖੀਰ ਜਾ ਕੇ ਆਪ ਦੇ ਵਿੱਚ ਚਲੇ। ਇਸ ਕਿਸਮ ਦੇ ਲੋਕ, ਮੈਂ ਉਹਨਾਂ ਆਪ ਦੇ ਵੋਲੰਟੀਅਰਸ ਨੂੰ ਤੇ ਆਪ ਦੇ ਐਮਐਲਏਜ਼ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ। ਅੱਜ ਭਗਵੰਤ ਮਾਨ ਜੀ, ਤੁਸੀਂ ਪੁੱਛਿਆ ਉਸ ਹਲਕੇ ਦਾ ਜਿੱਥੋਂ ਤੁਸੀਂ ਇਹਨੂੰ ਪਾਰਲੀਮੈਂਟ ਲੱਗੇ, ਜਿਸ ਐਮਐਲਏ ਨੂੰ ਹਰਾ ਕੇ ਆਂਦਾ, ਉਹਦੇ ਮਨ ਤੇ ਕੀ ਬੀਤ, ਕਿਸ ਕਿਸਮ ਦਾ ਤੁਸੀਂ ਮੈਸੇਜ ਦੇ ਰਹੇ ਹੋ? ਨੌ ਦੀਆਂ ਨੌ ਅਸੈਂਬਲੀ ਹਲਕੇ ਫਤਿਹਗੜ੍ਹ ਸਾਹਿਬ ਦੇ ਆਪ ਦੇ ਕੋਲ, ਤੇ ਜੇ ਨੌ ਦੇ ਨੌ ਵਿੱਚੋਂ ਤੁਸੀਂ ਇੱਕ ਬੰਦਾ ਵੀ ਨਹੀਂ ਲੱਭ ਸਕੇ, Congress ਦਾ ਇੱਕ ਨੋਨ ਡਿਫੈਕਟਰ, ਇੱਕ ਹਾਰਿਆ ਹੋਇਆ ਵਿਅਕਤੀ ਨੂੰ ਤੁਸੀਂ ਪਾਰਲੀਮੈਂਟ ਇਲੈਕਸ਼ਨ ਲੜਾ ਰਹੇ ਹੋ, ਉਹਦਾ ਮਤਲਬ ਤੁਸੀਂ ਕੰਪਲੀਟਲੀ ਪੋਲੀਟੀਕਲੀ ਬੈਂਕਰਪਟ ਹੋ ਚੁੱਕੇ ਹੋ। ਤੁਹਾਨੂੰ ਪੂਰਨ ਪਤਾ ਕਿ ਸਾਡਾ ਬਣਨਾ ਕੀ। ਇਸ ਤੋਂ ਪਹਿਲੇ ਜਲੰਧਰ ਵਿੱਚ ਰਿੰਕੂ ਲੈ ਕੇ ਗਏ, ਹੁਣ ਚੱਬੇਵਾਲ ਸਾਹਿਬ ਨੂੰ ਤਿਆਰ ਕਰ ਲਿਆ। ਇੱਕ ਆਪਣੇ ਨਾਲ ਦਾ ਹੀ ਅੱਗੇ ਹੀ ਭਗਵੰਤ ਮਾਨ ਜੀ, ਪੰਜਾਬ ਬਹੁਤ ਵੱਡੀ ਕੀਮਤ ਤੁਹਾਨੂੰ ਮੁੱਖ ਮੰਤਰੀ ਦੀ ਤੁਹਾਨੂੰ ਬਣਾ ਕੇ ਬਹੁਤ ਵੱਡੀ ਕੀਮਤ ਅਦਾ ਕਰ। ਇੱਕ ਤੁਸੀਂ ਆਪਣੀ ਸਾਈਡ ਕਿੱਕ, ਇੱਕ ਜੂਨੀਅਰ ਆਪਣੇ ਨਾਲ ਦਾ ਕਮੇਡੀਅਨ, ਰਹਿਣ ਵਾਲਾ ਸੰਗਰੂਰ ਦਾ, ਟਿਕਟ ਉਹਨੂੰ ਫਰੀਦਕੋਟ ਤੋਂ ਦੇ ਦਿੱਤੀ। ਤੁਸੀਂ ਸਮਝਦੇ ਹੋ ਕਿ ਪੰਜਾਬ ਦੇ ਲੋਕ ਤੇ ਫਰੀਦਕੋਟ ਦੇ ਲੋਕ, ਤੁਸੀਂ ਜਿਹਨੂੰ ਮਰਜ਼ੀ ਘੱਲ ਦੋਗੇ, ਇਹ ਤੁਹਾਡੀ ਕਾਰਡ ਦੀ ਹੱਡੀ ਹਰ ਵਾਰ ਚੜ੍ਹ ਜਾਏਗੀ ਜਾਂ ਲੋਕ ਐਕਸੈਪਟ ਕਰ ਲੈਣਗੇ ਉਸ? ਕੰਪਲੀਟਲੀ ਇਹ ਲੋਕ ਰਿਜੈਕਟ ਹੋ। ਤੋ ਮੈਂ ਪੰਜਾਬ ਦੇ ਕਾਂਗਰਸ ਦੇ ਕਾਡਰਜ਼ ਨੂੰ ਤੇ ਵਿਸ਼ੇਸ਼ ਤੌਰ ਪੰਜਾਬੀਆਂ ਨੂੰ ਅੱਜ ਅਪੀਲ ਕਰਨਾ ਚਾਹੁੰਦਾ ਕਿ ਇਸ ਪਾਰਟੀ ਦਾ ਚਿਹਰਾ ਮੋਹਰਾ ਤੁਹਾਡੇ ਸਾਹਮਣੇ ਆ ਗਿਆ। ਨਾ ਇਹਨਾਂ ਸਿਕਿਉਰਿਟੀ ਛੱਡੀ, ਕਹਿੰਦੇ ਸੀ ਪਿੰਡਾਂ ਦੀਆਂ ਸੱਥਾਂ ਵਿੱਚੋਂ ਚੱਲਾਂਗੇ, ਜਿਹਨੂੰ ਸਿਕਿਉਰਿਟੀ ਚਾਹੀਦੀ ਉਹ ਪੋਲਟਰੀ ਫਾਰਮ ਖੋਲੋ। ਅਸੀਂ ਛੋਟੀਆਂ ਦੋ ਦੋ ਤਿੰਨ ਤਿੰਨ ਕਮਰਿਆਂ 'ਚੋਂ ਗੁਜ਼ਾਰਾ ਕਰਨ ਵਾਲੇ ਹਾਂ, ਪੰਜ ਪੰਜ ਕੋਠੀਆਂ ਨੇ ਇਸ ਟਾਈਮ, 11-1100 ਬੰਦਾ ਸੀਐਮ ਦੀ ਸਿਕਿਉਰਿਟੀ 'ਚ, 134 ਗੱਡੀਆਂ ਦਾ ਕਾਫਲਾ ਇਹਨਾਂ ਨਾਲ ਚੱਲਦਾ ਹੈ। ਟੋਟਲੀ ਇਹ ਬੈਂਕਰਪਟ ਸਰਕਾਰ ਵੀ ਹੋ ਚੁੱਕੀ ਤੇ ਸੂਬਾ ਵੀ ਕਰ ਦਿੱਤਾ। ਇਹੀ ਕੇਜਰੀਵਾਲ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਕੇਜਰੀਵਾਲ ਸਾਹਿਬ, ਤੁਸੀਂ ਪੰਜਾਬ ਦੇ ਲੋਕਾਂ ਨੂੰ ਯਕੀਨ ਦਿਵਾਇਆ ਸੀ ਕਿ ਸਾਨੂੰ ਮੌਕਾ ਦਿਓ, 4 ਹਫ਼ਤਿਆਂ ਦੇ ਵਿੱਚ ਬਰਗਾੜੀ ਤੇ ਬਹਿਬਲ ਕਲਾਂ ਦਾ ਇਸ਼ੂ ਮੈਂ ਦੂਰ ਕਰੂੰਗਾ, ਕਿਉਂਕਿ ਜਿਹੜੀ ਉੱਥੇ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਬਣੀ ਸੀ, ਉਹਦਾ ਇੱਕ ਇੰਪੋਰਟੈਂਟ ਮੈਂਬਰ ਉਸ ਟਾਈਮ ਸੱਜੇ ਹੱਥ ਇਹਨਾਂ ਦੇ ਖੜਾ ਸੀ, kunwarvijaypratapsingh। ਮੈਂ ਪੁੱਛਣਾ ਚਾਹੂੰਗਾ ਕੇਜਰੀਵਾਲ ਸਾਹਿਬ, ਇੱਕ ਜਰਨੈਲ ਨੂੰ ਤੁਸੀਂ ਲਿਆ ਕੇ ਮਿੱਟੀ ਵਿੱਚ ਰੋਲ ਦਿੱਤਾ, ਕੁੰਵਰ ਵਿਜੇ ਪ੍ਰਤਾਪ। 13 ਸਾਲ ਉਹਦੀ IPS ਦੀ ਸਰਵਿਸ ਰਹਿੰਦੀ ਸੀ। ਹੁਣ ਉਹ ਤਰਲੇ ਮਾਰਦਾ ਕੁਰਲਾਂਦਾ ਅਸੈਂਬਲੀ 'ਚ ਕਿ ਮੈਨੂੰ 5 ਮਿੰਟ ਹੀ ਬਰਗਾੜੀ ਤੇ ਬਹਿਬਲ ਕਲਾਂ ਦੇ ਜਿਹੜਾ ਇਸ਼ੂ ਉਹਦੇ ਤੇ ਗੱਲ ਕਰਨ ਦਾ ਮੌਕਾ ਮਿਲੇ। 2 ਸਾਲ ਤੁਸੀਂ ਇਹਨਾਂ ਨੂੰ ਟਾਈਮ ਨਹੀਂ ਦਿੱਤਾ। ਮਾਨ ਸਾਹਿਬ, ਤੁਸੀਂ ਤੇ ਬਣ ਗਏ ਜਨਰਲ ਤੇ ਤੁਹਾਡੀ ਜਗ੍ਹਾ ਤੇ ਤੁਸੀਂ ਪਹੁੰਚਾਤਾ ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ। ਇਸ ਤਰ੍ਹਾਂ ਹੀ ਭਗਵੰਤ ਮਾਨ, ਵੇਖੋ ਮੇਰਾ ਡਾਇਰੈਕਟ ਚਾਰਜ ਪਹਿਲੇ ਵੀ ਸੀ ਤੇ ਅੱਜ ਵੀ। ਭਗਵੰਤ ਮਾਨ ਡਾਇਰੈਕਟਲੀ BJP ਦੀ ਦਿੱਲੀ ਲੀਡਰਸ਼ਿਪ ਦੇ ਇਸ਼ਾਰੇ ਤੇ ਚੱਲਦਾ। ਬਾਹਰਲੇ ਸੂਬਿਆਂ ਦੇ ਵਿੱਚ ਥੋੜੀ ਬਹੁਤੀ ਕੋਈ ਅੰਡਰਸਟੈਂਡਿੰਗ india ਬਲਾਕ ਨਾਲ ਇਹਨਾਂ ਦੀ ਹੈ। ਕੋਈ ਇੱਕ ਵੀ ਬੰਦਾ ਵੇਖਿਆ ਇਹਨਾਂ ਨੇ ਉਹ akalidal ਦਾ ਜਾਂ ਭਾਜਪਾ ਦਾ ਤੋੜਿਆ? ਜਦੋਂ ਵੀ ਤੋੜ ਰਹੇ ਨੇ, Congress ਦਾ ਤੋੜ ਰਹੇ ਨੇ, ਕਿਉਂਕਿ ਭਾਜਪਾ ਦਾ ਇਹਨਾਂ ਨੂੰ ਕਹਿਣਾ ਕਿ ਕਿਸਾਨਾਂ ਨੇ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਅਨਾਉਂਸਮੈਂਟ ਕਰ ਦਿੱਤੀ ਕਿ ਅਸੀਂ ਪੰਜਾਬ ਜਾ ਕੇ BJP ਨੂੰ ਨਸਤੇ ਨਬੂਦ ਕਰ ਦੇਵਾਂਗੇ, ਪੰਜਾਬ ਦੇ ਕਿਸੇ ਬੂਥ ਤੇ, ਵਿਸ਼ੇਸ਼ ਤੌਰ ਪੇਂਡੂ ਪੰਜਾਬ ਦੇ ਵਿੱਚ ਅਸੀਂ ਇਹਨਾਂ ਦਾ ਬੂਥ ਨਹੀਂ ਲੱਗਣ ਦਾਂਗੇ। ਇਸੇ ਗੱਲ ਕਾਰਨ ਤੁਹਾਡੇ ਜ਼ਰੀਏ ਤੁਸੀਂ ਸੈਂਟਰ ਦੇ ਹੱਥੇ ਚੜ੍ਹੇ। ਸਾਰਿਆਂ ਨਾਲੋਂ ਪਹਿਲੇ ਤੇ ਪੰਜਾਬ ਦੇ ਜਿਹੜੇ ਚੰਡੀਗੜ੍ਹ ਦੇ ਹੱਕ ਤੇ ਹਕੂਕ ਨੇ, ਉਹਨਾਂ ਨੂੰ ਬਿਲਕੁਲ ਖਤਮ ਕਰ ਦਿੱਤਾ। ਸਾਡੇ ਮੁਲਾਜ਼ਮ ਜਿਹੜੇ ਚੰਡੀਗੜ੍ਹ 'ਚ ਭਰਤੀ ਹੁੰਦੇ ਸੀ, ਅੱਜ ਸਾਰੇ ਦਾ ਸਾਰਾ ਮੁਲਾਜ਼ਮ ਹਰਿਆਣੇ ਦਾ ਭਰਤੀ ਹੋ ਰਿਹਾ, ਕਿਉਂਕਿ ਤੁਸੀਂ ਇੰਟਰਸਟ ਹੀ ਕਦੀ ਨਹੀਂ ਲਿਆ। ਪੰਜਾਬ ਦਾ ਸਾਰਾ, ਭਾਵੇਂ ਵਿਧਾਨ ਸਭਾ ਦਾ ਮਸਲਾ ਹੋਏ, ਭਾਵੇਂ ਅਸੈਂਬਲੀ, ਭਾਵੇਂ ਇੱਥੋਂ ਦੇ ਹਾਈ ਕੋਰਟ ਦਾ ਮਸਲਾ ਹੋਏ, ਤੁਸੀਂ ਚੰਡੀਗੜ੍ਹ ਤੋਂ ਬਾਹਰ ਨਵੇਂ ਚੰਡੀਗੜ੍ਹ ਦੀ ਗੱਲ ਕੀਤੀ, ਤੁਸੀਂ ਆਪਣਾ ਕਲੇਮ ਹੀ ਪੰਜਾਬ ਦਾ ਜਿਹੜਾ ਚੰਡੀਗੜ੍ਹ ਤੇ ਕਮਜ਼ੋਰ ਕਰ ਦਿੱਤਾ। ਪਾਣੀਆਂ ਤੇ ਕਲੇਮ ਤੁਸੀਂ ਸਾਡਾ ਕਮਜ਼ੋਰ ਕੀਤਾ। ਇਸ ਦੇ ਨਾਲ ਨਾਲ 300 ਤੋਂ ਵੱਧ ਕਿਸਾਨ ਵੀਰ ਸਾਡਾ ਫੱਟੜ ਪਿਆ। ਤੁਹਾਡਾ ਦਾਸ ਹੀ ਹਾਈ ਕੋਰਟ 'ਚ ਗਿਆ ਪਿਲ ਦੇ ਵਿੱਚ, ਤੇ ਆਨਰੇਬਲ ਹਾਈ ਕੋਰਟ ਨੇ ਇੱਕ ਰਿਟਾਇਰਡ ਜੱਜ ਨੂੰ ਤੇ ਦੋ ਮੈਂਬਰਸ ਲਗਾ ਕੇ ਉਹਦਾ ਫੈਸਲਾ, ਉਹਦੀ ਇਨਵੈਸਟੀਗੇਸ਼ਨ ਕਰਨ ਦਾ ਹੁਣ ਜਿਹੜਾ ਟਾਈਮ ਮੰਗਿਆ ਤੇ ਇਨਵੈਸਟੀਗੇਸ਼ਨ ਸ਼ੁਰੂ ਹੋਏਗੀ। ਉਧਰ ਹਰਿਆਣੇ ਦੀ ਸਰਕਾਰ ਸੁਪਰੀਮ ਕੋਰਟ 'ਚ ਉਹਦੇ ਖਿਲਾਫ ਫੈਸਲੇ ਤੇ ਚਲੀ ਗਈ। ਮੇਰਾ ਕਹਿਣ ਦਾ ਮਕਸਦ ਸੀ, ਹਰ ਇਸ਼ੂ ਤੇ ਤੁਸੀਂ ਸੈਂਟਰ ਦੇ ਹੱਥੀਂ ਖੇਡੇ। ਸਾਡੇ ਕਈ, ਅਸੀਂ ਭਾਵੇਂ ਕਿਸੇ ਨਾਲ ਸਹਿਮਤ, ਕਿਸੇ ਦੀ ਵਿਚਾਰਧਾਰਾ ਨਾਲ ਹੋਈਏ ਜਾਂ ਨਾ ਹੋਈਏ, ਬਟ ਮੈਂ ਤੁਹਾਨੂੰ ਪੁੱਛਣਾ ਚਾਹਨਾ, ਇੱਕੋ ਵਾਰ ਹੀ ਤੁਸੀਂ ਸੈਂਟਰ ਦੇ ਵਿੱਚ ਮਿਲਣ ਗਏ, 18 ਕੰਪਨੀਆਂ ਸੀਆਰਪੀਐਫ ਦੀਆਂ ਲੈ ਆਂਦੀਆਂ, 18,000 ਬੰਦੇ ਦਾ ਖਰਚਾ ਵੀ ਅਸੀਂ ਦਈਏ, ਉਹਦਾ ਟੀਏਡੀਏ ਵੀ ਅਸੀਂ ਦਈਏ। ਪੰਜਾਬ ਤੇ ਅੱਗੇ ਏਡੇ ਵੱਡੇ ਆਰਥਿਕ ਸੰਕਟ ਵਿੱਚ, ਤੇ ਸਾਡੇ ਪੰਜਾਬੀ ਜਿਹੜੇ ਨੇ ਉਹ ਡਿਬਰੂਗੜ੍ਹ ਜੇਲ੍ਹ ਛੱਡ ਆਂਦੇ। ਕਦੀ ਤੁਸੀਂ ਪੰਜਾਬ ਦੇ ਹੱਕਾਂ ਵਾਸਤੇ ਕਿਤੇ ਲੜੇ ਆਏ ਹੋ? ਕਿਸਾਨ ਫੱਟੜ ਕਰਾਤੇ, ਐਮਐਸਪੀ ਦਾ ਤੁਸੀਂ ਖੁਦ ਵਾਅਦਾ ਕੀਤਾ, ਐਮਐਸਪੀ ਤੇ ਵਿਧਾਨ ਸਭਾ ਦੇ ਵਿੱਚ ਚਰਚਾ ਤੱਕ ਨਹੀਂ ਹੋਣ ਦਿੱਤੀ। ਤੁਸੀਂ ਤੇ ਆਪ ਚੁਟਕੀਆਂ ਮਾਰ-ਮਾਰ ਕੇ ਕਹਿੰਦੇ ਸਾਨੂੰ ਮੌਕਾ ਦਿਓ, 10-10 ਮਿੰਟਾਂ 'ਚ ਅਸੀਂ ਸਾਰੀ ਐਮਐਸਪੀ ਦੇਵਾਂਗੇ। ਕਿਸਾਨਾਂ ਦੀ ਗੱਲ ਤੁਸੀਂ ਨਹੀਂ ਕੀਤੀ, ਖੇਤ ਮਜ਼ਦੂਰਾਂ ਦੀ ਗੱਲ ਤੁਸੀਂ ਨਹੀਂ ਕੀਤੀ, ਇੰਡਸਟਰੀ ਤੇ ਵਪਾਰੀਆਂ ਤੇ ਨਵੇਂ ਟੈਕਸ ਲਗਾ ਦਿੱਤੇ।